ਦੋਸਤੋ, ਅੱਜ ਦੀ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਵਿਆਜ ਕਿਵੇਂ ਕੱਢਦੇ ਹਾਂ। ਵਿਆਜ ਮੰਨ ਲਓ ਆਪਾਂ ਕਿਸੇ ਤੋਂ ਉਧਾਰ ਪੈਸੇ ਲੈਂਦੇ ਹਾਂ, ਕਿਸੇ ਤੋਂ ਲੈਂਦੇ ਹਾਂ, ਮੰਨ ਲਓ ਆੜ੍ਹਤੀ ਤੋਂ ਲੈਂਦੇ ਹਾਂ ਜਾਂ ਬੈਂਕ ਤੋਂ ਲੈਂਦੇ ਹਾਂ, ਹੈ ਨਾ ਜੀ। ਤਾਂ ਇਹਦਾ ਵਿਆਜ ਕਿਵੇਂ ਕੱਢਦੇ ਹਾਂ? ਮੰਨ ਲਓ ਆਪਾਂ ਲਿਆ ਇੱਕ ਲੱਖ ਰੁਪਈਆ ਬੈਂਕ ਤੋਂ ਜਾਂ ਆਪਣੇ ਆੜ੍ਹਤੀਏ ਤੋਂ ਆਪਾਂ ਉਧਾਰ ਫੜ ਲਿਆ, ਠੀਕ ਹੈ ਜੀ। ਅਤੇ ਉਹਦਾ ਆਪਾਂ ਗੱਲ ਕਰ ਲਈ ਵੀ ਇਹਦਾ ਵਿਆਜ ਕਿੰਨਾ ਪੈਂਦਾ, ਵਿਆਜ ਦਾ ਰੇਟ, ਤਾਂ ਉਹ ਕਹਿੰਦੇ ਵੀ ਇੱਕ ਰੁਪਈਆ ਪਊਗਾ ਜੀ, ਇੱਕ ਪਰਸੈਂਟ, ਠੀਕ ਹੈ ਜੀ। ਤਾਂ ਸਾਲ ਦੇ ਵਿੱਚ ਮਹੀਨੇ ਹੁੰਦੇ ਨੇ ਬਾਰਾਂ, ਤਾਂ ਇਹਨੂੰ ਬਾਰਾਂ ਨਾਲ ਗੁਣਾ ਕਰਾਂਗੇ ਤਾਂ ਇਹਦਾ ਬਾਰਾਂ ਪਰਸੈਂਟ ਬਣ ਜੂਗਾ, ਠੀਕ ਹੈ ਜੀ। ਤਾਂ ਹੁਣ ਆਪਾਂ ਮੰਨ ਲਓ ਦਿਨਾਂ ਦਾ ਵਿਆਜ ਕੱਢਣਾ, ਆਪਣੇ ਕੋਲੇ ਹੈਗਾ ਗਾ ਇੱਕ ਲੱਖ ਰੁਪਈਆ, ਠੀਕ ਹੈ ਜੀ। ਇਹਦਾ ਆਪਾਂ ਕਰ ਦਾਂਗੇ ਇੱਕ ਪਰਸੈਂਟ, ਇੱਕ ਪਰਸੈਂਟ ਇਹਦਾ ਹੋ ਜੂਗਾ ਇੱਕ ਲੱਖ ਰੁਪਈਏ ਦਾ ਇੱਕ ਪਰਸੈਂਟ ਹੋ ਜੂਗਾ ਇੱਕ ਹਜ਼ਾਰ ਰੁਪਈਆ, ਠੀਕ ਹੈ ਜੀ। ਫਿਰ ਆਪਾਂ ਇਹ ਹੋ ਗਿਆ ਆਪਣਾ ਇੱਕ ਮਹੀਨੇ ਦਾ ਵਿਆਜ ਹੋ ਗਿਆ, ਇੱਕ ਮਹੀਨੇ ਦਾ ਵਿਆਜ ਹੋ ਗਿਆ ਇੱਕ ਹਜ਼ਾਰ ਰੁਪਈਆ, ਠੀਕ ਹੈ ਜੀ। ਤਾਂ ਆਪਾਂ ਇੱਕ ਹਜ਼ਾਰ ਨੂੰ ਤੀਹ ਦਿਨਾਂ ਦੇ ਵੰਡ ਦਾਂਗੇ, ਕਿਉਂ ਮਹੀਨਾ ਤੀਹ ਦਿਨਾਂ ਦਾ ਹੁੰਦਾ, ਠੀਕ ਹੈ ਜੀ, ਇਕੱਤੀ ਦਾ ਵੀ ਹੁੰਦਾ ਗਾ, ਅਠਾਈ ਦਾ ਵੀ ਹੁੰਦਾ। ਤਾਂ ਇਹਨੂੰ ਆਪਾਂ ਜਦੋਂ ਤੀਹ 'ਤੇ ਵੰਡਾਂਗੇ ਤਾਂ ਇਹਦੇ ਆ ਜਾਣਗੇ ਤੇਤੀ ਪੁਆਇੰਟ ਤੇਤੀ ਰੁਪਏ ਇੱਕ ਦਿਨ ਦਾ ਵਿਆਜ ਆ, ਠੀਕ ਹੈ ਜੀ। ਹੁਣ ਆਪਾਂ ਕੱਢਾਂਗੇ, ਮੰਨ ਲਓ ਆਪਾਂ ਸਾਲ ਵਾਸਤੇ ਲਿਆ ਸੀ, ਆਪਾਂ ਸਾਲ ਬਾਅਦ ਜਦੋਂ ਆਪਾਂ ਅਗਲੇ ਦਾ ਹਿਸਾਬ ਕਰਾਂਗੇ ਤਾਂ ਉਦੋਂ ਦੇਖਾਂਗੇ ਵੀ ਤੇ ਇਹਦੇ ਕਿੰਨੇ ਲੱਖ ਰੁਪਏ ਦਾ ਕਿੰਨਾ ਵਿਆਜ ਬਣ ਗਿਆ, ਠੀਕ ਹੈ ਜੀ। ਤੇਤੀ ਪੁਆਇੰਟ ਤੇਤੀ ਗੁਣਾ ਤਿੰਨ ਸੌ ਪੈਂਹਠ, ਠੀਕ ਹੈ ਜੀ। ਤਾਂ ਆਪਣੇ ਕੋਲ ਕੈਲਕੂਲੇਟਰ, ਆਪਾਂ ਇਹਦੇ ਦੇਖ ਲਾਂਗੇ, ਤੇਤੀ ਪੁਆਇੰਟ ਤੇਤੀ ਗੁਣਾ ਤਿੰਨ ਸੌ ਪੈਂਹਠ, ਕਿਉਂ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਨਾ ਜੀ, ਤਾਂ ਬਾਰਾਂ ਹਜ਼ਾਰ ਇੱਕ ਸੌ ਪੈਂਹਠ ਰੁਪਏ ਸਾਲ ਦਾ ਵਿਆਜ ਹੋ ਗਿਆ, ਠੀਕ ਹੈ ਜੀ, ਸਾਲ ਦਾ ਵਿਆਜ ਹੋ ਗਿਆ। ਤਾਂ ਆਪਾਂ ਲੱਖ ਰੁਪਈਆ ਦੇਣਾ ਸੀਗਾ, ਇੱਕ ਲੱਖ ਪਲੱਸ ਬਾਰਾਂ ਹਜ਼ਾਰ ਇੱਕ ਸੌ ਪੈਂਹਠ ਰੁਪਈਏ, ਤਾਂ ਆਪਣਾ ਹੋ ਗਿਆ ਇੱਕ ਲੱਖ ਬਾਰਾਂ ਹਜ਼ਾਰ ਇੱਕ ਸੌ ਪੈਂਹਠ ਰੁਪਈਏ। ਆਪਾਂ ਜਿਹੜੇ ਬੈਂਕ ਦੇ ਜਾਂ ਕਿਸੇ ਵੀ ਆੜ੍ਹਤੀ ਤੋਂ ਫੜਦੇ ਹਾਂ ਤਾਂ ਉਹਦਾ ਆਪਣਾ ਦੇਣਦਾਰੀ ਇੰਨੀ ਹੋ ਗਈ ਲੱਖ ਰੁਪਏ ਦੀ ਜੀ। ਇੱਕ ਹੋਰ ਜਿਵੇਂ ਵਿੱਚ ਲੋਕ ਸਿੱਧਾ ਹਿਸਾਬ ਕਰ ਲੈਂਦੇ ਨੇ, ਜਿਵੇਂ ਲੱਖ ਰੁਪਏ ਦਾ ਸਿੱਧਾ ਬਾਰਾਂ ਪਰਸੈਂਟ ਕੱਢ ਲੈਂਦੇ ਨੇ ਜੀ। ਇਹਦਾ ਬਾਰਾਂ ਪਰਸੈਂਟ ਕਰਕੇ ਜਿਵੇਂ ਮੰਨ ਲਓ ਹੋ ਗਿਆ ਇਹਦਾ ਲੱਖ ਰੁਪਏ ਦਾ ਬਾਰਾਂ ਪਰਸੈਂਟ, ਇਹ ਬਾਰਾਂ ਹਜ਼ਾਰ ਰੁਪਈਆ ਆ ਗਿਆ ਜੀ, ਠੀਕ ਹੈ ਜੀ। ਇਹ ਵਿਆਜ ਜਿਹੜਾ ਬਣ ਗਿਆ ਨਾ, ਇਹ ਤਿੰਨ ਸੌ ਸੱਠ ਦਿਨਾਂ ਦਾ ਵਿਆਜ ਬਣ ਗਿਆ ਜੀ, ਠੀਕ ਹੈ ਜੀ। ਕਿਉਂ ਕਈ ਤਾਂ ਇਸ ਹਿਸਾਬ ਨਾਲ ਜੇ ਕਰ ਲੈਂਦੇ ਨੇ ਹਿਸਾਬ, ਤਿੰਨ ਸੌ ਸੱਠ ਦਿਨਾਂ ਦਾ ਬਣਾ ਲੈਂਦੇ ਨੇ। ਕਈ ਵਾਰ ਜਿਵੇਂ ਬੈਂਕਾਂ ਲਾਉਂਦੀਆਂ ਨੇ, ਉਹ ਤਿੰਨ ਸੌ ਪੈਂਹਠ ਦਿਨਾਂ ਦਾ ਵਿਆਜ ਲਾਉਂਦੀਆਂ ਨੇ ਜੀ, ਠੀਕ ਹੈ ਜੀ। ਤਾਂ ਉਹਦਾ ਆਪਣਾ ਹੋ ਜਾਊਗਾ ਬਾਰਾਂ ਹਜ਼ਾਰ ਇੱਕ ਸੌ ਪੈਂਹਠ ਰੁਪਏ ਦੇ ਇੱਕ ਸੌ ਪੈਂਹਠ ਰੁਪਏ ਜ਼ਿਆਦਾ ਬਣਨਗੇ। ਜੇ ਆਪਾਂ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਸਿੱਧੇ ਹਿਸਾਬ ਲਾ ਲਾਂਗੇ, ਸਿੱਧਾ ਹਿਸਾਬ ਜੋੜ ਲਾਂਗੇ, ਬਾਰਾਂ ਪਰਸੈਂਟ ਕਰ ਲਾਂਗੇ, ਤਾਂ ਤਿੰਨ ਬਾਰਾਂ ਹਜ਼ਾਰ ਰੁਪਈਆ ਬਣਦਾ, ਜਿਹਦੇ ਵਿੱਚ ਕਿ ਇੱਕ ਸੌ ਪੈਂਹਠ ਰੁਪਏ ਘੱਟ ਬਣਨਗੇ। ਜੇ ਤਿੰਨ ਸੌ ਤੀਹ ਦਿਨਾਂ ਦੇ ਵੰਡ ਕੇ ਇਹਦਾ ਵਿਆਜ ਬਣਾਵਾਂਗੇ, ਲੱਖ ਰੁਪਏ ਨੂੰ ਲੱਖ ਰੁਪਏ ਨੂੰ ਤੀਹ ਦਿਨਾਂ 'ਤੇ ਤੀਹ ਤੀਹ ਦਿਨਾਂ ਦਾ ਵਿਆਜ ਕੱਢ ਕੇ, ਇੱਕ ਦਿਨ ਦਾ ਵਿਆਜ ਕੱਢ ਕੇ ਬਣਾਵਾਂਗੇ ਤਿੰਨ ਸੌ ਪੈਂਹਠ ਦਿਨਾਂ ਦਾ, ਬਾਰਾਂ ਹਜ਼ਾਰ ਇੱਕ ਸੌ ਪੈਂਹਠ ਰੁਪਏ ਬਣੂਗਾ। ਜੇ ਆਪਾਂ ਉਹਦਾ ਸਿੱਧਾ ਬਾਰਾਂ ਪਰਸੈਂਟ ਕਰ ਲਾਂਗੇ ਤਾਂ ਉਹ ਤਿੰਨ ਸੌ ਸੱਠ ਦਿਨਾਂ ਦਾ ਵਿਆਜ ਬਣੂਗਾ ਬਾਰਾਂ ਪਰਸੈਂਟ। ਤਾਂ ਜੇ ਕਿਸੇ ਨੇ ਪੈਸੇ ਤੋਂ ਪੈਸੇ ਲੈਣੇ ਨੇ ਤਾਂ ਉਹਨੂੰ ਪੰਜ ਦਿਨਾਂ ਦਾ ਵਿਆਜ ਘੱਟ ਦੇਣਾ ਪਊਗਾ ਜੀ। ਠੀਕ ਹੈ ਜੀ, ਤਾਂ ਉਹਨੂੰ ਨੁਕਸਾਨ ਹੈ ਕਿ ਉਹਨੂੰ ਪੰਜ ਦਿਨਾਂ ਦਾ ਵਿਆਜ ਘੱਟ ਮਿਲੂਗਾ। ਠੀਕ ਹੈ ਜੀ, ਤਾਂ ਇਸ ਹਿਸਾਬ ਨਾਲ ਆਪਾਂ ਵਿਆਜ ਕੱਢ ਸਕਦੇ ਹਾਂ। ਇਹ ਬਿਲਕੁਲ ਸਹੀ ਤਰੀਕਾ ਜੀ। ਧੰਨਵਾਦ ਜੀ।